ਨਮਸਕਾਰ ਦੋਸਤੋ, ਮੈਂ anilnarulaa ਜ਼ੀਰਾ ਬੁਲੇਟਿਨ ਤੋਂ ਲੈ ਕੇ ਆਇਆ ਹਾਂ ਜ਼ੀਰਾ ਦੇ ਹਾਲਾਤਾਂ ਤੇ। ਦੋਸਤੋ, ਜ਼ੀਰਾ ਦੇ ਹਾਲਾਤ ਦਿਨ ਬ ਦਿਨ ਬਦਤਰ ਕਿਉਂ ਹੁੰਦੇ ਜਾ ਰਹੇ ਹਨ, ਇਸ ਲਈ ਕੌਣ ਜ਼ਿੰਮੇਵਾਰ ਹੈ? ਦੋਸਤੋ, ਪਹਿਲਾਂ ਜੁਐਲਰੀ ਸ਼ਾਪ ਤੇ ਗੋਲੀ ਚੱਲਦੀ ਹੈ ਤੇ ਉਸ ਤੋਂ ਬਾਅਦ ਫਿਰ ਕਰਿਆਨਾ ਯੂਨੀਅਨ ਦੇ ਪ੍ਰਧਾਨ ਜਿਹੜਾ ਹੈ ਕਿ ਆਪਣਾ ਉਹਨਾਂ ਤੇ ਹਮਲਾ ਹੁੰਦਾ ਹੈ। ਉਸ ਤੋਂ ਬਾਅਦ ਤਿੱਖੇ ਹਥਿਆਰਾਂ ਨਾਲ ਉਹਨਾਂ ਤੇ ਵਾਰ ਕੀਤੇ ਜਾਂਦੇ ਹਨ ਕਰਿਆਨੇ ਦੀ ਦੁਕਾਨ ਤੇ ਆ ਕੇ, ਔਰ ਪਹਿਲਾਂ ਜੁਐਲਰੀ ਸ਼ਾਪ ਤੇ ਆ ਕੇ ਉਹਨਾਂ ਤੇ ਜਿਹੜੀ ਹੈ ਗੋਲੀ ਚੱਲਦੀ ਹੈ ਸ਼ਰੇਆਮ ਰੇਲਵੇ ਰੋਡ ਤੇ। ਤੇ ਹੁਣ ਦੱਸੋ ਦੋਸਤੋ, ਕਿੱਧਰ ਜਾਣਗੇ ਲੋਕ? ਨਸ਼ੇ ਦੋਸਤੋ ਜੀਰੇ ਦੇ ਵਿੱਚ ਫੇਰ ਵੱਧ ਰਹੇ ਹਨ ਤੇ ਸ਼ਰੇਆਮ ਬਸਤੀ ਮਾਛੀਆਂ ਸਮਾਧੀ ਰੋਡ ਤੇ ਨਸ਼ੇ ਵੇਚੇ ਜਾ ਰਹੇ ਹਨ, ਚਿੱਟਾ ਵੇਚਿਆ ਜਾ ਰਿਹਾ ਹੈ। ਗੈਂਗਸਟਰ ਸਭ ਬਣਨ ਨੂੰ ਫਿਰਦੇ ਆ ਤੇ ਫੇਰ ਦਹਿਸ਼ਤ ਫੈਲਾਉਣਾ ਚਾਹੁੰਦੇ ਹਨ ਤੇ ਵਪਾਰੀਆਂ ਤੇ ਹਾਵੀ ਹੋਣਾ ਚਾਹੁੰਦੇ ਹਨ, ਜਿਹੜੇ ਕਿ ਇਮਾਨਦਾਰੀ ਨਾਲ ਕੰਮ ਕਰਦੇ ਹਨ ਤੇ ਆਪਦੀ ਰੋਜ਼ੀ ਰੋਟੀ ਚਲਾਉਂਦੇ ਹਨ। ਦੋਸਤੋ, ਸਮਾਂ ਬਹੁਤ ਮਾੜਾ ਆ ਗਿਆ ਹੈ ਔਰ ਦੋਸਤੋ ਅੱਤਵਾਦ ਦੇ ਵੀ ਦੌਰ ਦੇਖੇ ਹਨ, ਹੁਣ ਉਹੀ ਹਾਲਾਤ ਜਿਹੜੇ ਹੈ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਦੋਸਤੋ, ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਤੇ ਸਿਵਲ ਪ੍ਰਸ਼ਾਸਨ ਹੈ ਉਹ ਕਿੱਥੇ ਹੈ? ਸੁੱਤਾ ਪਿਆ ਹੈ, ਕੋਈ ਕੰਮ ਕਰਨ ਨੂੰ ਤਿਆਰ ਨਹੀਂ। ਦੋਸਤੋ, ਤਨਖਾਹਾਂ ਲੈਣ ਨੂੰ ਸਾਰੇ ਤਿਆਰ ਹੋ ਜਾਂਦੇ ਹਨ, ਮਹੀਨੇ ਬਾਅਦ ਸੱਠ ਸੱਠ ਹਜ਼ਾਰ ਰੁਪਏ ਤਨਖਾਹ ਲੈ ਕੇ ਚਲੇ ਜਾਂਦੇ ਹਨ, ਪਰ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ। ਦੋਸਤੋ, ਤੋ ਇੱਕ ਦੂਸਰੇ ਇੱਕ ਦੂਜੇ ਨੂੰ ਜਿਹੜੇ ਜ਼ਿੰਮੇਵਾਰ ਠਹਿਰਾਉਂਦੇ ਹਨ, ਕੋਈ ਵੱਡਾ ਸੀਨੀਅਰ ਅਫਸਰ ਹੈ, ਛੋਟਾ ਜੂਨੀਅਰ ਅਫਸਰ ਉਹਦੀ ਗੱਲ ਕਰਨ ਨੂੰ ਸੁਣਨ ਨੂੰ ਰਾਜੀ ਨਹੀਂ, ਔਰ ਸਿਪਾਹੀ ਜਿਹੜਾ ਹੈ ਉਹ ਦੂਸਰਾ ਜੂਨੀਅਰ ਜਿਹੜਾ ਹੈ ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹੀ ਹਾਲਾਤ ਜਿਹੜਾ ਹੈ ਅਦਾਲਤਾਂ ਦੇ ਵਿੱਚ, ਇਹੀ ਹਾਲਾਤ ਜਿਹੜੇ ਹੈ ਦਫ਼ਤਰਾਂ ਵਿੱਚ, ਸਰਕਾਰੀ ਸਰਕਾਰੀ ਦਫ਼ਤਰਾਂ ਵਿੱਚ ਬਣੇ ਹੋਏ ਹਨ। ਦੋਸਤੋ, ਤਨਖਾਹਾਂ ਲਈਆਂ ਜਾਂਦੀਆਂ ਨੇ, ਭਰਤੀ ਕੀਤੇ ਗਏ ਹਨ, ਪਰ ਡਿਊਟੀ ਤੇ ਨਹੀਂ ਦੋਸਤੋ ਹੁੰਦੇ ਤੇ ਸਮੇਂ ਤੇ ਨਹੀਂ ਆਉਂਦੇ ਤੇ ਕੰਮ ਨਹੀਂ ਹੋ ਰਿਹਾ। ਦੋਸਤੋ, ਮੁਲਾਜ਼ਮਾਂ ਨੇ ਜਿਹੜੀ ਹੈ ਇਹ ਸਾਰਾ ਕੰਮ ਜਿਹੜਾ ਹੈ ਉਲਟ ਪੁਲਟ ਕਰਕੇ ਰੱਖ ਦਿੱਤਾ ਹੈ ਤੇ ਇਹਦੇ ਕਾਰਨ ਇਹ ਹੈ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ ਉਹ ਫੇਰ ਐਕਟਿਵ ਹੋ ਗਏ ਹਨ ਔਰ ਫੇਰ ਉਹ ਆਪਣੀਆਂ ਜਿਹੜੀਆਂ ਹਰਕਤਾਂ ਤੇ ਜਿਹੜੇ ਹੈ ਉਹ ਬਾਜ਼ ਨਹੀਂ ਆਏ। ਦੋਸਤੋ, ਆਰਟੀਓ ਦਫ਼ਤਰ ਬੰਦ ਪਏ ਹਨ, ਕੋਈ ਡਰਾਈਵਿੰਗ ਲਾਇਸੈਂਸ ਬਣਾਉਣਾ ਚਾਹੁੰਦਾ ਹੈ, ਕੋਈ ਕਿਸੇ ਦੀ ਕਾਪੀ ਖੜੀ ਹੈ। ਦੋਸਤੋ, ਹੁਣ ਦੁਕਾਨਾਂ ਵੀ ਬੰਦ ਹੋਣ ਦੇ ਦੋਸਤੋ ਕਗਾਰ ਤੇ ਨੇ, ਲੋਕ ਦੁਖੀ ਹਨ। ਕਰਿਆਨਾ ਜਿਹੜੀ ਹੈ ਕਰਿਆਨਾ ਚਲਾਉਣ ਵਾਲੇ ਲੋਕ ਪਹਿਲਾਂ ਹੀ ਬੜੇ ਦੁਖੀ ਸੀ, ਮੰਦੀ ਦੇ ਦੌਰ ਸਹਿ ਰਹੇ ਨੇ, ਆਪਣੇ ਪਰਿਵਾਰ ਚਲਾਉਣੇ ਮੁਸ਼ਕਲ ਹੋ ਗਏ ਹਨ। ਕਰਿਆਨੇ ਦੀਆਂ ਦੁਕਾਨਾਂ ਤੇ ਉਹਨਾਂ ਦੇ ਕਾਰੋਬਾਰ ਨਹੀਂ ਚੱਲ ਰਹੇ। ਹੁਣ ਇੱਕ ਹੋਰ ਨਵਾਂ ਜਿਹੜਾ ਹੈ ਪੰਗਾ ਪੈ ਰਿਹਾ ਦੋਸਤੋ, ਗੈਂਗਸਟਰਾਂ ਦੀਆਂ ਧਮਕੀਆਂ, ਉਸ ਤੋਂ ਬਾਅਦ ਹੁਣ ਇੱਕ ਹੋਰ ਨਵਾਂ ਪੰਗਾ ਪੈ ਗਿਆ ਹੈ, ਕਰਿਆਨਾ ਯੂਨੀਅਨ ਦੇ ਪ੍ਰਧਾਨ ਜਿਹੜਾ ਹੈ ਉਹਦੇ ਤੇ ਹਮਲਾ ਕੀਤਾ ਗਿਆ ਹੈ। ਦੋਸਤੀਓ, ਇਹ ਜਿਹੜਾ ਫਰੋ ਫਰੋਤੀਆਂ ਦਾ ਜਿਹੜਾ ਹੈ ਇਹ ਵਪਾਰੀਆਂ ਤੋਂ ਫਰੋਤੀਆਂ ਮੰਗਣਾ ਚਾਹੁੰਦੇ ਹਨ, ਜਿਨ੍ਹਾਂ ਦੇ ਘਰ ਕਾਰੋਬਾਰ ਆਪਦੇ ਨਹੀਂ ਚੱਲ ਰਹੇ, ਜਿਨ੍ਹਾਂ ਦੇ ਕੰਮਕਾਰ ਬਹੁਤ ਹੀ ਸਮਾਂ ਦੋਸਤੋ ਮਾੜਾ ਆ ਗਿਆ ਹੈ। ਹੁਣ ਅਸੀਂ ਇਹ ਦੋਸਤੋ ਕੀ ਕਾਮਨਾਵਾਂ ਕਰ ਸਕਦੇ ਹਨ? ਦੋਸਤੋ, ਮੋਟਰਸਾਈਕਲਾਂ ਤੇ ਸ਼ਰੇਆਮ ਦੂੰ ਦੂੰ ਕਰਦੇ ਫਿਰਦੇ ਹਨ, ਪਟਾਕੇ ਚਲਾਉਂਦੇ ਹਨ, ਸ਼ਹਿਰ ਦੇ ਵਿੱਚ ਸ਼ਰੇਆਮ ਜਿਹੜਾ ਹੈ ਗੁੰਡਾਗਰਦੀ ਕੀਤੀ ਜਾ ਰਹੀ ਹੈ। ਦੋਸਤੋ, ਕਿੱਥੇ ਹੈ ਪੁਲਿਸ, ਕਿੱਥੇ ਹੈ ਸਿਵਲ? ਦੋਸਤੋ, ਬੜਾ ਦੁੱਖ।